ਹਾਂਜੀ, ਅੱਜ ਆਪਾਂ ਬਣਾਵਾਂਗੇ ਮੂਲੀਆਂ ਦੀ ਬਹੁਤ ਹੀ ਸਵਾਦਿਸ਼ਟ ਸਬਜ਼ੀ। ਤੇ ਇਹ ਸਬਜ਼ੀ ਤੁਸੀਂ ਜੇ ਇਹ ਸਾਡੇ ਇਸ ਤਰੀਕੇ ਨਾਲ ਬਣਾਓਗੇ ਤਾਂ ਨਾ ਹੀ ਤਾਂ ਤੁਹਾਡੇ ਮੂਲੀਆਂ ਨਾਲ ਐਸਿਡਿਟੀ ਬਣੂਗੀ ਤੇ ਇਹ ਸਬਜ਼ੀ ਵੀ ਬਹੁਤ ਜ਼ਿਆਦਾ ਸਵਾਦ ਬਣੂਗੀ, ਤੇ ਬੱਚੇ ਵੀ ਕਈ ਜਿਹੜੇ ਮੂਲੀਆਂ ਨੂੰ ਨਹੀਂ ਪਸੰਦ ਕਰਦੇ ਉਹ ਵੀ ਉਂਗਲ ਚੱਟਦੇ ਰਹਿ ਜਾਣਗੇ ਇਸ ਸਬਜ਼ੀ ਨੂੰ ਖਾ ਕੇ, ਇਸ ਤਰੀਕੇ ਨਾਲ ਜੇ ਤੁਸੀਂ ਸਬਜ਼ੀ ਬਣਾਓਗੇ। ਉਹਦੇ ਲਈ ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਮੂਲੀਆਂ ਨੂੰ ਕੱਦੂ ਕੱਦੂਕਸ ਕਰ ਲੈਣਾਗਾ। ਬਿਲਕੁਲ ਤੁਸੀਂ ਬਰੀਕ ਸਾਈਡ ਨਾਲ ਕਰ ਸਕਦੇ ਹੋ, ਥੋੜੀ ਮੋਟੀ ਸਾਈਡ ਨਾਲ ਵੀ ਕਰ ਸਕਦੇ ਹੋ। ਤੇ ਜੋ ਮੂਲੀਆਂ ਦੇ ਪੱਤੇ ਹੁੰਦੇ ਨੇ ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਇਸ ਤਰ੍ਹਾਂ ਬਰੀਕ ਬਰੀਕ ਪੀਸਿਸ ਦੇ ਵਿੱਚ ਕੱਟ ਲੈਣਾਗਾ। ਤੇ ਵਿੱਚ ਪਾਉਣ ਲਈ ਆਪਾਂ ਲਿਆ ਇੱਕ ਟਮਾਟਰ, ਇਹ ਅਦਰਕ ਦਾ ਟੁਕੜਾ, ਇਹਨੂੰ ਆਪਾਂ ਇਸ ਤਰ੍ਹਾਂ ਮੋਟੇ-ਮੋਟੇ ਪੀਸਿਸ ਦੇ ਵਿੱਚ ਕੱਟ ਲਿਆ। ਤੇ ਇੱਧਰ ਪਿਆਜ਼ ਤੇ ਹਰੀ ਮਿਰਚ, ਇਹਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਨਾ ਹੈਗਾ। ਤੁਸੀਂ ਚਾਹੋ ਤਾਂ ਕੁੰਡੇ ਦੇ ਵਿੱਚ ਵੀ ਕੁੱਟ ਸਕਦੇ ਹੋ। ਤੇ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ। ਜੀ ਦੇਖੋ, ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਇਸ ਤਰ੍ਹਾਂ ਮਸਾਲੇ ਨੂੰ ਪੀਸ ਲਿਆ ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ। ਤੇ ਹੁਣ ਆਪਾਂ ਥੋੜਾ ਜਿਹਾ ਜੀਰਾ ਐਡ ਕਰਾਂਗੇ ਇਹਦੇ ਵਿੱਚ। ਪਹਿਲਾਂ ਆਪਾਂ ਥੋੜੀ ਜਿਹੀ ਰਾਈ ਪਾ ਦਿੱਤੀ ਸੀਗੀ ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ। ਤੁਸੀਂ ਚਾਹੋ ਤਾਂ ਇੱਕ ਇੱਕ ਚੀਜ਼ ਵੀ ਐਡ ਕਰ ਸਕਦੇ ਹੋ। ਜਦੋਂ ਇਹ ਆਪਣਾ ਜੀਰਾ ਜਿਹੜਾ ਚਟਕ ਜੂਗਾ ਤਾਂ ਆਪਾਂ ਇਹਦੇ ਵਿੱਚ ਹੁਣ ਮਸਾਲਾ ਐਡ ਕਰਾਂਗੇ ਜੋ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪੀਸ ਕੇ ਰੱਖਿਆ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਦੇਖੋ, ਆਪਾਂ ਇਹਦੇ ਵਿੱਚ ਡੇਢ ਚਮਚਾ ਜਿਹੜਾ ਉਹ ਚਿੱਟਾ ਨਮਕ ਐਡ ਕਰਾਂਗੇ। ਨਮਕ ਮਿਰਚ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਲੈਣਾ। ਤੇ ਬਿਲਕੁਲ ਥੋੜੀ ਜਿਹੀ ਆਪਾਂ ਲਾਲ ਮਿਰਚ ਐਡ ਕਰਾਂਗੇ, ਕਿਉਂਕਿ ਆਪਣੀ ਲਾਲ ਮਿਰਚ ਵੀ ਕੌੜੀ ਹੈ ਤੇ ਜੋ ਆਪਾਂ ਹਰੀ ਮਿਰਚ ਐਡ ਕੀਤੀ ਹੈ ਉਹ ਵੀ ਥੋੜੀ ਜਿਹੀ ਕੌੜੀ ਹੈ, ਤਾਂ ਤੁਸੀਂ ਮਿਰਚ ਵੀ ਆਪਦੇ ਟੇਸਟ ਅਨੁਸਾਰ ਪਾ ਲੈਣੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਹਲਦੀ ਤੇ ਇੱਕ ਚਮਚ ਹੀ ਆਪਾਂ ਗਰਮ ਮਸਾਲਾ ਐਡ ਕਰਾਂਗੇ। ਸਾਰੇ ਮਸਾਲੇ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਥੋੜਾ ਜਿਹਾ ਭੁੰਨ ਲਾਂਗੇ। ਹਾਂਜੀ, ਦੇਖੋ ਮਸਾਲਾ ਆਪਣਾ ਚੰਗੀ ਤਰ੍ਹਾਂ ਪੱਕ ਚੁੱਕਿਆ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਜੋ ਮੂਲੀਆਂ ਕੱਦੂਕਸ ਕਰਕੇ ਰੱਖੀਆਂ ਸੀ ਉਹ ਐਡ ਕਰ ਦਾਂਗੇ, ਤੇ ਜੋ ਆਪਾਂ ਪੱਤੇ ਕੱਟ ਕੇ ਰੱਖੇ ਸੀਗੇ ਮੂਲੀਆਂ ਦੇ ਉਹ ਵੀ ਇਹਦੇ ਵਿੱਚ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਕਰਕੇ ਦਸ ਤੋਂ ਪੰਦਰਾਂ ਮਿੰਟ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਪਕਾ ਲੈਣਾ ਹੈਗਾ। ਇਹਦੇ ਵਿੱਚ ਆਪਾਂ ਕੋਈ ਵੀ ਪਾਣੀ ਨਹੀਂ ਐਡ ਕਰਨਾ ਗਾ। ਹਾਂਜੀ, ਦੇਖੋ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਉੱਪਰ ਹਰਾ ਧਨੀਆ ਐਡ ਕਰ ਦਾਂਗੇ। ਇਸ ਤਰੀਕੇ ਨਾਲ ਤੁਸੀਂ ਇਹ ਸਬਜ਼ੀ ਜਿਹੜੀ ਬਣਾ ਸਕਦੇ ਹੋਗੇ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਜੇਕਰ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜਾਂਦੇ ਜਾਂਦੇ ਸਾਡੇ ਚੈਨਲ punjabi swad cooking ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।